ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਰੋਜ਼ਾਨਾ ਦੀ ਤਰ੍ਹਾਂ ਤੇ ਬਹੁਤ ਸੋਹਣਾ ਘਰ ਲੈ ਕੇ ਆਏ ਆ, ਪਿੰਡ ਸਿਵੀਆਂ ਦੇ ਵਿੱਚ ਆ। ਜਿਹੜੇ ਭਰਾ ਛੋਟੀ ਇਨਵੈਸਟਮੈਂਟ ਕਰਨਾ ਚਾਹੁੰਦੇ ਸੀ ਨਾ, ਵੀ ਥੋੜੇ ਪੈਸੇ ਲਾ ਕੇ ਕੋਈ ਇਨਵੈਸਟਮੈਂਟ ਵੀ ਹੋ ਜੇ ਤੇ ਘਰ ਲੈਣਾ ਬਾਈ, ਅਸੀਂ ਫੋਨ ਆਉਂਦੇ ਰਹਿੰਦੇ ਆ। ਹਿਸਾਬ ਸਿਰ ਜੇ ਦੇ ਘਰ ਆ, ਪਿੰਡ ਸਿਵੀਆਂ ਦੇ ਵਿੱਚ ਆ, ਲਗਭਗ 8 ਕੁ ਮਰਲੇ ਹੈਗਾ, ਚੌਰਸ ਜਗ੍ਹਾ। ਤੇ ਅੱਜ ਤੁਹਾਨੂੰ ਮੈਂ ਸਾਰਾ ਘਰ ਵੀ ਦਿਖਾਊਂਗਾ, ਪਰ ਸਭ ਤੋਂ ਪਹਿਲਾਂ ਇੱਕ ਚੀਜ਼ ਮੈਂ ਕਹਿ ਰਿਹਾ ਵੀ ਨਾਲ ਨਾਲ ਨਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਆ ਕਰੋ, ਤਾਂ ਕਿ ਕੋਈ ਇਹੋ ਜਿਹਾ ਘਰ ਵਗੈਰਾ ਜਾਂ ਕੋਠੀ ਨਿਕਲਦੀ ਆ ਤਾਂ ਉਹ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ। ਆਜੋ, ਆਹ ਚਾਰ ਚੁਫੇਰੇ ਨਿਗਾਹ ਮਾਰ ਲਓ। ਇੱਕ ਕਮਰਾ ਆ ਹੈਗਾ, ਠੀਕ ਆ, ਲੌਕ ਲੱਗੇ ਹੋਏ ਆ, ਮਾਲਕ ਹੈ ਨਹੀਂ ਇਸ ਟਾਈਮ। ਆਹ ਉੱਪਰ ਟੀਨ ਪਾਈ ਹੋਈ ਆ ਗੱਡੀ ਵਗੈਰਾ ਖੜਾਉਣ ਨੂੰ। ਇੱਕ ਕਮਰਾ ਆ ਗਿਆ। ਇੱਧਰ ਆ ਖੁੱਲ੍ਹਾ ਹੀ ਆ ਵਿਹੜਾ, ਸਾਰਾ ਓਪਨ ਆ ਗਿਆ। ਬਹੁਤ ਵੱਡਾ ਘਰ ਹੈਗਾ। ਇੱਕ ਆ ਬਾਥਰੂਮ ਆ ਗਿਆ, ਨਾਲ ਲੈਟਰਿਨ ਬਾਥਰੂਮ ਅਟੈਚ ਹੀ ਹੈਗੇ। ਆਹ ਖੁੱਲ੍ਹਾ ਪੂਰਾ ਵਿਹੜਾ ਹੈਗਾ, ਚੌਰਸ ਘਰ ਹੈਗਾ, ਲਗਭਗ 8 ਮਰਲਿਆਂ ਤੋਂ ਜ਼ਿਆਦਾ ਹੀ ਹੋਊਗਾ। ਇੱਕ ਕਮਰਾ ਆ ਗਿਆ, ਇੱਕ ਕਮਰਾ ਆ ਗਿਆ, ਉੱਪਰ ਡਾਟਾ ਆ ਗਿਆ ਹਨਾ। ਆ ਦਿਖਾ ਦਿਓ ਉੱਪਰ ਕੈਮਰਾ ਮਾਰ ਕੇ, ਉੱਪਰ ਡਾਟਾ ਲੱਗੀਆਂ ਹੋਈਆਂ। ਬਹੁਤ ਵੱਡੇ ਵੱਡੇ ਕਮਰੇ ਆ, ਭਾਵੇਂ ਦੋ ਫੈਮਲੀਆਂ ਰਹਿ ਸਕਦੀਆਂ ਇਹਦੇ ਵਿੱਚ। ਇੱਕ ਆਹ ਨਾਲ ਰਸੋਈ ਆ ਗਈ, ਆਹ ਨਾਲ ਰਸੋਈ ਆ ਗਈ। ਇਹਦੇ ਮੇਰੇ ਖਿਆਲ ਉੱਪਰ ਲੈਂਟਰ ਲੱਗਿਆ ਹੋਇਆ, ਇਹਦੇ ਉੱਪਰ ਦਿਖਾ ਦਿਓ, ਉੱਪਰ ਲੈਂਟਰ ਲੱਗਿਆ ਹੋਇਆ ਰਸੋਈ ਦੇ। ਬਾਕੀ ਇੱਕ ਕਮਰਾ ਨਾਲ ਆ ਆ ਗਿਆ। ਬਾਕੀ ਜਦੋਂ ਤੁਸੀਂ ਆ ਕੇ ਦੇਖਣਾ ਹੋਇਆ ਤਾਂ ਮੈਨੂੰ ਫੋਨ ਕਰ ਸਕਦੇ ਹੋ, ਨੀਚੇ ਲਿਖੇ ਆਪਣੇ ਨੰਬਰ। ਬਿਲਕੁਲ ਲਗਭਗ ਚੌਰਸ ਘਰ ਆ, ਪਿੰਡ ਸਿਵੀਆਂ ਦੇ ਵਿੱਚ ਆ, ਭਾਅ ਸਿਰ ਮਿਲਦਾ ਭਰਾਵਾਂ ਨੂੰ, ਕੋਈ ਲੋੜ ਆ ਪੈਸਿਆਂ ਦੀ ਹਨਾ। ਤੇ ਬਾਕੀ ਜੇ ਕਿਸੇ ਭਰਾ ਨੇ ਕੋਈ ਆਦਰਸ਼ ਨਗਰ ਸਾਈਡ ਜਾਂ ਮਲੋਟ ਰੋਡ ਤੇ ਕੋਈ ਪਲਾਟ ਵਗੈਰਾ ਜਾਂ ਜ਼ਮੀਨ ਲੈਣੀ ਹੋਵੇ ਹਨਾ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ, ਵੀ ਉਧਰ ਵੀ ਆਪਣੇ ਕੋਲੇ ਸਾਰਾ ਏਰੀਆ ਹੀ ਕਵਰ ਕਰਦੇ ਆ। ਜਿਵੇਂ ਇੱਧਰ ਭਲਾਈ ਆਣੇ ਕੰਨੀ ਕਿਸੇ ਭਰਾ ਨੇ ਕੋਈ ਜ਼ਮੀਨ ਜਾਇਦਾਦ ਖਰੀਦਣੀ ਹੈ ਹਨਾ, ਜਾਂ ਕਿਸੇ ਨੇ ਵੇਚਣੀ ਆ, ਉਹ ਨੀਚੇ ਆਪਣੇ ਨੰਬਰ ਲਿਖੇ ਹੁੰਦੇ ਆ, ਤਾਂ ਉਹਨਾਂ ਦੇ ਉੱਪਰ ਸੰਪਰਕ ਕਰਕੇ ਫੇਰ ਹੀ ਚੀਜ਼ ਸੇਲ ਕਰਿਆ ਕਰੋ, ਤੁਹਾਨੂੰ ਵਧੀਆ ਰੇਟ ਮਿਲ ਜੇ ਤਾਂ ਕਿ ਹਨਾ। ਬਾਕੀ ਆਪਣਾ ਜਿਹੜਾ ਪੇਪਰ ਵਰਕ ਆ ਉਹ ਬਹੁਤ ਸਾਫ਼ ਸੁਥਰਾ ਹੁੰਦਾ ਹੈਗਾ, ਕੋਈ ਇਹੋ ਜਿਹੀ ਚੀਜ਼ ਦਾ ਲਾਂਭਾ ਨਹੀਂ ਹੋਊਗਾ ਕਿਸੇ ਵੀ ਤੁਹਾਨੂੰ ਇੱਕ ਪੈਸੇ ਦਾ ਵੀ ਸਾਡੀ ਆਹ ਚੀਜ਼ ਯਾਰ ਇੰਨੇ ਦੀ ਸੀ, ਘੱਟ ਵਿਕ ਗਈ ਜਾਂ ਸਾਨੂੰ ਮਹਿੰਗੀ ਦਵਾਤੀ ਹਨਾ। ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦਿਆਂ, ਇੱਕ ਕਮਰਾ ਆਹ ਹੋ ਗਿਆ, ਇੱਕ ਕਮਰਾ ਆਹ ਹੋ ਗਿਆ ਦੋ, ਤੇ ਉਧਰ ਇੱਕ ਕਮਰਾ ਉਹ ਹੋ ਗਿਆ ਤਿੰਨ, ਇੱਕ ਕਮਰਾ ਉਹਦੇ ਨਾਲ ਹੋ ਗਿਆ, ਚਾਰ ਕਮਰੇ ਇਹ ਹੋ ਗਏ। ਪੰਜਵੀਂ ਰਸੋਈ ਆ, ਦੋ ਆ ਲੈਟਰਿਨ ਬਾਥਰੂਮ ਆ। ਮਾੜਾ ਮੋਟਾ ਰੰਗ ਰੋਗਨ ਆਪਾਂ ਨੂੰ ਕਰਾਉਣਾ ਪਊਗਾ ਹਨਾ। ਇੱਕ ਆਹ ਚੀਜ਼ ਬਹੁਤ ਸੋਹਣੀ ਭਰਾਵਾਂ ਨੇ ਲਾਈ ਹੋਈ ਆ, ਆਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ ਉੱਪਰ ਜਾਣ ਵਾਸਤੇ। ਆਹ ਪੌੜੀਆਂ ਆ, ਜਵਾਕਾਂ ਜਵੂਕਾਂ ਦੇ ਚੜ੍ਹਨ ਨੂੰ ਮੇਰਾ ਖਿਆਲ ਹੈ ਨਾ ਉੱਪਰ ਵੀ ਆਹ ਬੰਨੇ ਹੋਏ ਆ ਵੀ ਜਵਾਕ ਚੜ੍ਹ ਜਾਂਦੇ ਆ, ਨਹੀਂ ਆਪਾਂ ਉੱਪਰੋਂ ਜਾ ਕੇ ਵੇਖ ਲੈਂਦੇ। ਚਲੋ ਆਪਾਂ ਦੇਖਦੇ ਹਾਂ ਇੱਕ ਮਿੰਟ ਇਹਨੂੰ ਖੋਲ੍ਹ ਕੇ ਵੀ ਕੀ ਸਿਸਟਮ ਹੈ ਇਹਦਾ। ਉੱਪਰ ਵੀ ਆਪਾਂ ਦੇਖ ਲਾਂਗੇ ਵੀ ਫਰਸ਼ ਵਗੈਰਾ ਲੱਗੀ ਆ ਜਾਂ ਨਹੀਂ ਲੱਗੀ ਹਨਾ।
ਬਾਕੀ ਨੀਚੇ ਮੇਰਾ ਨੰਬਰ ਲਿਖਿਆ, ਜੇ ਕਿਸੇ ਭਰਾ ਨੇ ਜ਼ਿਆਦਾ ਕੋਈ ਡੀਪਲੀ ਪੁੱਛਣਾ ਹਨਾ, ਉਹ ਮੈਨੂੰ ਫੋਨ ਕਰ ਲਿਓ। ਤਾਰ ਥੋੜੀ ਜ਼ਿਆਦਾ ਬੰਨੀ ਆਪਾਂ ਇਹਦੇ ਥੱਲੇ ਹੀ ਟੱਪੇ ਆ। ਜਾਓ। ਉੱਪਰ ਆ ਪੌੜੀ ਬਹੁਤ ਸੋਹਣੀ ਲੱਗੀ ਹੋਈ ਆ। ਵਧੀਆ ਸ਼ੌਂਕ ਨਾਲ ਕਿਸੇ ਨੇ ਘਰ ਤਿਆਰ ਕੀਤਾ ਹੋਇਆ ਹੈਗਾ। ਕੋਈ ਸੌ ਮਜਬੂਰੀ ਹੁੰਦੀ ਹੈ, ਅਗਲੀ ਲੋੜ ਹੁੰਦੀ ਹੈ ਹਨਾ। ਤਾਂ ਆ ਜਾਓ, ਉੱਪਰ ਨੂੰ ਕੈਮਰਾ ਮਾਰ ਦਿਓ ਇੱਕ ਵਾਰੀ। ਆ ਜਾਓ। ਉੱਪਰ ਹਜੇ ਫਰਸ਼ ਲੱਗੀ ਨਹੀਂ ਜੀ, ਸਾਰਾ ਕਮਰਾ ਉੱਪਰੋਂ ਕੱਚਾ ਹੀ ਹੈਗਾ। ਮੈਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਕੇ ਦਿਖਾ ਦਿੰਦਾ ਹੈਗਾ। ਉੱਪਰੋਂ ਕੱਚਾ, ਆਪਾਂ ਨੂੰ ਫਰਸ਼ ਵਗੈਰਾ ਲਵਾਉਣੀ ਪਊਗੀ। ਆ ਦੇਖੋ, ਆ ਗਿਆ ਨਾਲ ਨਾਲੇ ਸਾਰੇ ਵਧੀਆ ਵਧੀਆ ਘਰ ਹੀ ਆ, ਆਂਢ ਗੁਆਂਢ ਵੀ ਵਧੀਆ ਆ, ਵੀ ਸਾਰੇ ਘਰ ਵਧੀਆ। ਬਸ ਇੱਕੋ ਚੀਜ਼ ਦੀ ਦਿੱਕਤ ਆ ਵੀ ਇਹਨੂੰ ਜਿਹੜੀ ਗਲੀ ਲੱਗਦੀ ਆ, ਉਹਦੇ ਵਿੱਚ ਮੇਰਾ ਖਿਆਲ ਗੱਡੀ ਨਹੀਂ ਆਉਂਦੀ ਗੀ, ਗਲੀ ਭੀੜੀ ਆ। ਬਾਕੀ ਹੋਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਇਹਦੀ ਬਾਥਰੂਮ ਲੈਟਰਿਨ ਦੇ ਉੱਪਰ ਫਰਸ਼ ਲੱਗੀ ਹੋਈ ਆ ਹਨਾ, ਉਧਰ ਟੀਨਾਂ ਪਾਈਆਂ ਹੋਈਆਂ। ਉਹ ਇਹ ਸਾਰੇ ਕਮਰਿਆਂ ਦੇ ਉੱਪਰ ਨਾ ਫਰਸ਼ ਲਵਾਉਣੀ ਪਊਗੀ ਆਪਾਂ ਨੂੰ। ਆਹ ਦੇਖੋ, ਸਾਰਾ ਇਹ ਟੌਪ ਦਾ ਏਰੀਆ ਪੂਰਾ ਪਿੰਡ ਦਾ ਉੱਚਾ। ਮੈਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿਆਂ ਤਾਹਾਂ ਚੜ੍ਹ ਕੇ। ਆਹ ਦੇਖੋ, ਸਾਰਾ ਪੂਰੇ ਵਧੀਆ ਚਾਰ ਚੁਫੇਰੇ ਘਰ ਹੀ ਘਰ। ਇਹ ਬਹੁਤ ਉੱਚੀ ਜਗ੍ਹਾ ਤੇ ਆ ਘਰ, ਪਿੰਡ ਸਿਵੀਆਂ ਦੇ ਵਿੱਚ ਆ। ਬਹੁਤ ਉੱਚੀ ਜਗ੍ਹਾ ਦੇ ਉੱਪਰ ਘਰ ਪਾਇਆ ਹੋਇਆ ਹੈਗਾ। ਆਹ ਨੇੜੇ ਹੀ ਆਪਣਾ ਗੁਰੂ ਘਰ ਆ ਗਿਆ ਪਿੰਡ ਸਿਵੀਆਂ ਦਾ। ਆਹ ਗੁਰੂ ਘਰ ਆ ਗਿਆ, ਬਿਲਕੁਲ ਨੇੜੇ ਆ ਹਨਾ। ਤੇ ਜੇ ਕਿਸੇ ਭਰਾ ਨੇ ਡਿਊਟੀ ਡਿਊਟੀ ਜਾਣ ਵਾਸਤੇ ਲੈਣਾ ਹਨਾ, ਸ਼ਹਿਰ ਬਠਿੰਡਾ ਦੇ ਨੇੜੇ ਘਰ ਆ ਇਹ, ਲਗਭਗ ਇੱਥੋਂ 6-7 ਕਿਲੋਮੀਟਰ ਦੂਰੀ ਤੇ ਹੀ ਆ। ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਲੈ ਫੜ। ਬਾਕੀ ਜੇ ਕਿਸੇ ਭਰਾ ਨੇ ਕੋਈ ਜ਼ਮੀਨ ਜਾਇਦਾਦ ਵਗੈਰਾ ਖਰੀਦਣੀ ਹੋਵੇ ਹਨਾ, ਉਹ ਵੀ ਆਪਾਂ ਨੂੰ ਸੰਪਰਕ ਕਰ ਲਿਆ ਕਰੋ। ਤੇ ਆਦਰਸ਼ ਨਗਰ ਆਪਣਾ ਪੂਰਾ ਫੁੱਲ ਕੰਮ ਹੀ ਆ ਉੱਥੇ ਤਾਂ। ਜੇ ਕਿਸੇ ਭਰਾ ਨੇ ਉਧਰ ਪਲਾਟ ਲੈਣਾ ਹੋਵੇ ਆਦਰਸ਼ ਨਗਰ ਵਾਲੀ ਸਾਈਡ, ਤਾਂ ਉੱਥੇ ਮੈਨੂੰ ਫੋਨ ਕਰਕੇ ਆ ਸਕਦੇ ਹੋ। ਬਿਨਾਂ ਫੋਨ ਕਰੇ ਤਾਂ ਨਹੀਂ ਕਿਸੇ ਭਰਾ ਨੇ ਆਉਣਾ ਹਨਾ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸ ਦਿਆਂ, ਚਾਰ ਇਹਦੇ ਵਿੱਚ ਕਮਰੇ ਆ, ਲੈਟਰਿਨ ਬਾਥਰੂਮ ਆ, ਉਹ ਸ਼ੈੱਡ ਪਾਇਆ ਹੋਇਆ ਕੋਈ ਗੱਡੀ ਵਗੈਰਾ ਖੜਾਉਣ ਨੂੰ। ਇੱਕੋ ਚੀਜ਼ ਦੀ ਸਮੱਸਿਆ ਇਹਨੂੰ ਵੀ ਜਿਹੜੀ ਗਲੀ ਭੀੜੀ ਹੈ ਇਹਦੀ। ਆਹ ਮੇਨ ਗੇਟ ਆ ਗਿਆ ਜਿੱਥੋਂ ਆਪਾਂ ਐਂਟਰ ਹੋਏ ਸੀਗੇ। ਤੁਹਾਨੂੰ ਮੈਂ ਇੱਕ ਵਾਰੀ ਨਿਗਾਹ ਮਰਾਨਾ, ਗਲੀ ਭੀੜੀ ਆ, ਕਿਉਂ ਕਈ ਵਾਰੀ ਦੂਰੋਂ ਭਰਾ ਆਉਂਦਾ, ਦੱਸਿਆ ਚੰਗਾ ਰਹਿੰਦਾ, ਗਲੀ ਇਹਨੂੰ ਭੀੜੀ ਲੱਗਦੀ ਆ। ਆਹ ਮੇਨ ਰਸਤਾ ਹੀ ਆ ਗਿਆ, ਐਂਡ ਤੇ ਆ ਕੇ ਘਰ ਆ ਇਹ ਗਲੀ ਦੇ ਵਿੱਚ। ਇੱਧਰ ਨਿਗਾਹ ਮਰਾ ਦਿਓ ਵੀ ਜਿਵੇਂ ਕਿਸੇ ਨੇ ਕੋਈ ਮੋਟਰਸਾਈਕਲ ਸਕੂਟਰ ਪੂਰਾ ਵਧੀਆ ਆਉਂਦਾ, ਗੱਡੀ ਇਹਦੇ ਵਿੱਚ ਨਹੀਂ ਆਉਣੀ ਜੀ। ਪਹਿਲਾਂ ਦੱਸਿਆ ਚੰਗਾ ਰਹਿੰਦਾ ਹਨਾ, ਫਿਰ ਮੂਡ ਖਰਾਬ ਹੁੰਦਾ ਵੀ ਇੰਨੀ ਦੂਰ ਆਏ ਯਾਰ ਘਰ ਦੇਖਣ। ਤਾਂ ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਵਿੱਚ। ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਜੇ ਕਿਸੇ ਭਰਾ ਨੇ ਸ਼ਹਿਰ ਬਠਿੰਡਾ ਦੇ ਵਿੱਚ ਕੋਈ ਕੋਠੀ ਵਗੈਰਾ ਲੈਣੀ ਹੁੰਦੀ ਹੈ ਹਨਾ, ਉਹ ਵੀ ਆਪਣੇ ਨਾ ਨੰਬਰ ਤੇ ਸੰਪਰਕ ਕਰ ਲਿਆ ਕਰੋ। ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਨਿਕਲਦੀਆਂ ਰਹਿੰਦੀਆਂ। ਤਾਂ ਜਦੋਂ ਤੁਹਾਡੇ ਕੋਲੇ ਚੈਨਲ ਆਪਣਾ ਸਬਸਕ੍ਰਾਈਬ ਹੋਊਗਾ, ਫੇਰ ਹੀ ਤੁਹਾਡੇ ਕੋਲੇ ਵੀਡੀਓ ਆਊਗੀ। ਜੇ ਤੁਸੀਂ ਵੀਡੀਓ ਐਂ ਦੇਖ ਕੇ ਛੱਡ ਦਿੰਦੇ ਆ, ਕਈ ਵਾਰੀ ਆਪਣੇ ਭਾਅ ਸਿਰ ਜ਼ਮੀਨ ਨਿਕਲੀ ਹੁੰਦੀ ਹੈ ਕੋਈ ਜਾਂ ਕੋਈ ਹੋਰ ਹਨਾ, ਤਾਂ ਉਹ ਤੁਹਾਡੇ ਕੋਲੇ ਵੀਡੀਓ ਆਉਂਦੀ ਨਹੀਂ। ਜਦੋਂ ਨੂੰ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਆ, ਉਦੋਂ ਨੂੰ ਉਹ ਕੋਠੀ ਜਾਂ ਘਰ, ਮਕਾਨ, ਪਲਾਟ ਵਿਕ ਚੁੱਕਿਆ ਹੁੰਦਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਨਾ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਜਿਹੜੇ ਭਰਾਵਾਂ ਨੂੰ ਨਹੀਂ ਆਉਂਦਾ ਸੈੱਟ ਕਰਨਾ, ਉਹ ਬੱਚਿਆਂ ਨੂੰ ਕਹਿ ਕੇ ਸੈੱਟ ਕਰਵਾ ਲਿਆ ਕਰੋ। ਤਾਂ ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ।